ਇਹ ਰੰਗਾਂ ਦੀ ਵੀ ਦੇਖੀ ਅਜਬ ਕਹਾਣੀ ਹੈ, ਬੁੱਲ੍ਹੀਂ ਹਾਸਾ ਅੱਖੀਆਂ ਦੇ ਵਿੱਚ ਪਾਣੀ ਹੈ। ਅਸੀਂ ਹੱਸਦੇ ਹੱਸਦੇ ਰੋਂਦੀ ਅੱਖ ਬਣਾ ਬੈਠੇ, ਅਸੀਂ ਬੇਰੰਗੇ ਜਿਹੇ ਦਿਲ ਰੰਗਾਂ ਸੰਗ ਲਾ ਬੈਠੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ J S D Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦੀਆਂ ਤਸਵੀਰਾਂ ਬੋਲਦੀਆਂ ਹਨ ਤੇ ਰੰਗ ਗੱਲਾਂ ਕਰਦੇ ਹਨ। ਤਾਂ ਉਹ ਸ਼ਖਸੀਅਤ ਹਨ ਜੀ ਪ੍ਰੀਤ ਭਗਵਾਨ ਸਿੰਘ ਜੀ ਜਿਨ ਤਾਂ ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ welcome ਹੈ ਜੀ J S D Punjab media ਤੇ।
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਤੇ ਤੁਸੀਂ ਆਏ ਸਾਡੀ ਆਰਟ ਗੈਲਰੀ ਵਿੱਚ, ਪ੍ਰੀਤ ਆਰਟ ਗੈਲਰੀ ਵਿੱਚ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੈ। ਤੇ ਬਾਕੀ ਤੁਹਾਡਾ ਪਿਆਰ ਹਮੇਸ਼ਾ ਮਿਲਦਾ ਰਹਿੰਦਾ, ਤੁਹਾਡੇ ਪਿਆਰ ਦਾ ਵੀ ਬਹੁਤ ਸਾਰਿਆਂ ਦਾ ਧੰਨਵਾਦ ਹੈ।
ਤੇ ਸਰ, ਅਸੀਂ ਜਾਣਨਾ ਚਾਹਾਂਗੇ ਜੋ ਤੁਸੀਂ ਕਲਾ ਮਤਲਬ ਪੇਂਟਿੰਗਸ ਬਣਾਈਆਂ ਨੇ, ਬਹੁਤ ਹੀ ਪਿਆਰੀਆਂ ਨੇ, ਤੇ ਸਰ ਅਸੀਂ ਜਾਣਨਾ ਚਾਹਾਂਗੇ ਤੁਹਾਨੂੰ ਇਹਨਾਂ ਦਾ ਸ਼ੌਂਕ ਕਿੱਥੋਂ ਪਿਆ?
ਇਹ ਮੈਂ ਛੋਟਾ ਜਿਹਾ ਸੀ ਬਚਪਨ ਦੇ ਵਿੱਚ, ਤਕਰੀਬਨ ਸੱਤ ਅੱਠ ਸਾਲ ਦਾ ਹੋਊਂਗਾ ਜਦੋਂ ਮੈਂ ਪੇਂਟਿੰਗ ਦੀ ਦੁਨੀਆ ਦੇ ਵੱਲ ਖਿੱਚਿਆ ਗਿਆ। ਰੰਗ ਹੈ ਜਿਹੜੇ ਉਹ ਮੈਨੂੰ ਆਪਦੇ ਅਟਰੈਕਟ ਕਰਨ ਲੱਗੇ ਆਪਦੇ ਵੱਲ, ਅਤੇ ਰੇਖਾਵਾਂ ਜਿਹੜੀਆਂ ਹੈਗੀਆਂ ਉਹ ਮੈਨੂੰ ਮਤਲਬ ਕਿ ਵੀ ਆਪਦੇ ਵਿੱਚ ਜਿਹਨੂੰ ਕਹਿੰਦੇ ਆ ਵੀ ਖਿੱਚਣ ਲੱਗੀਆਂ ਆਪਦੇ ਵੱਲ ਹੀ ਮੈਨੂੰ ਸਿੱਧੀਆਂ ਅਤੇ ਜਿਹਨੂੰ ਕਹਿੰਦੇ ਮੂਵਮੈਂਟ ਦੇ ਵਿੱਚ ਚੱਲਦੀਆਂ ਰੇਖਾਵਾਂ ਨੇ ਆਪਦੇ ਵੱਲ ਖਿੱਚਿਆ ਹੈ ਨਾ। ਤਾਂ ਉਸ ਤਰੀਕੇ ਨਾਲ ਮੈਨੂੰ ਦਰੱਖਤ, ਰੰਗ ਅਤੇ ਪੰਛੀ ਇਹ ਮੈਨੂੰ ਬਚਪਨ ਤੋਂ ਹੀ ਪਿਆਰੇ ਲੱਗਣੇ ਸ਼ੁਰੂ ਹੋਏ। ਤਾਂ ਹੌਲੀ ਹੌਲੀ ਮੈਨੂੰ ਖੁਦ ਨੂੰ ਵੀ ਨਹੀਂ ਪਤਾ ਵੀ ਛੋਟੀ ਜਿਹੀ ਏਜ ਸੀ, ਦਸ ਬਾਰਾਂ ਸਾਲ ਦਾ, ਅੱਠ ਦਸ ਸਾਲ ਦਾ, ਜਦੋਂ ਮੈਂ ਇਹ ਪੇਂਟਿੰਗ ਦੀ ਲਾਈਨ ਦੇ ਵਿੱਚ ਆਇਆ, ਤਾਂ ਉਦੋਂ ਤੋਂ ਚੱਲ ਕੇ ਨਿਰੰਤਰ ਹੁਣ ਤੱਕ ਮਤਲਬ ਕਿ ਮੇਰਾ ਸਫ਼ਰ ਚੱਲ ਰਿਹਾ ਜੀ।
ਤੇ ਸਰ, ਤੁਹਾਡੇ ਦੁਆਰਾ ਇੱਕ ਆ ਪੇਂਟਿੰਗ ਬਣਾਈ ਜਾ ਰਹੀ ਹੈ, ਤਾਂ ਸਰ ਅਸੀਂ ਜਾਣਨਾ ਚਾਹਾਂਗੇ ਜਿਹੜੇ ਤੁਸੀਂ ਕਲਰਸ ਔਰ ਯੂਜ਼ ਕਰਦੇ ਹੋ ਔਰ ਬ੍ਰਸ਼ਸ ਯੂਜ਼ ਕਰਦੇ ਹੋ, ਕਿ ਇਹ ਤੋਂ ਨਾਰਮਲੀ ਮਿਲ ਜਾਂਦੇ ਆ?
ਹਾਂਜੀ, ਇਹ ਨੋਰਮਲੀ ਮਿਲ ਜਾਂਦੇ ਆ, ਇੱਥੋਂ ਵੀ ਮਿਲ ਜਾਂਦੇ ਆ, ਬਟ ਇੱਥੋਂ ਅੱਛੇ ਨਹੀਂ ਮਿਲਦੇ, ਦਿੱਲੀ ਵਗੈਰਾ ਤੋਂ ਅੱਛੇ ਮਿਲ ਜਾਂਦੇ ਆ। ਤਾਂ ਇਸ ਦੇ ਵਿੱਚ ਜਿਹੜੇ ਓਇਲ ਕਲਰ ਮੈਂ ਯੂਜ਼ ਕਰਦਾ, ਓਇਲ ਕਲਰ ਔਰ ਕੈਨਵਸ 'ਤੇ ਇਹ ਮਤਲਬ ਕਿ ਪੇਂਟਿੰਗ ਬਣੀ ਹੋਈ ਹੈ। ਤਾਂ can oil colour ਦੇ ਵਿੱਚ ਵੀ ਕਈ ਕੁਆਲਿਟੀਆਂ ਆਉਂਦੀਆਂ ਨੇ, ਇੰਗਲੈਂਡ ਵਗੈਰਾ ਦੇ ਕਲਰਸ ਹੁੰਦੇ ਆ, ਵਿੰਸਰ ਨਿਊਟਨ ਵਗੈਰਾ ਦੇ, ਉਹ ਯੂਜ਼ ਕਰਦੇ ਹਾਂ ਅਸੀਂ। ਤਾਂ ਵਧੀਆ ਕਲਰ ਯੂਜ਼ ਕਰਕੇ ਅਤੇ ਇਹਦੀ ਜਿਹੜੀ ਹੈਗੀ ਹੈ, ਕਹਿ ਸਕਦੇ ਹਾਂ ਆਪਾਂ ਵੀ ਉਮਰ ਹੈ ਜਿਹੜੀ ਇਹਨਾਂ ਰੰਗਾਂ ਦੀ ਅੱਛੀ ਉਮਰ ਹੁੰਦੀ ਆ, ਕਾਫੀ ਲੌਂਗ ਟਾਈਮ ਇਹ ਵਧੀਆ ਰਹਿੰਦੇ ਨੇ ਰੰਗ।
ਤੇ ਸਰ, ਇੱਕ ਪੇਂਟਿੰਗ ਨੂੰ ਬਣਨ ਵਿੱਚ ਤੁਹਾਨੂੰ ਕਿੰਨਾ ਸਮਾਂ ਲੱਗ ਜਾਂਦਾ ਹੈ ਵੀ ਇੱਕ ਪੇਂਟਿੰਗ ਕੰਪਲੀਟ ਕਰਨ ਵਿੱਚ?
ਇਹ ਵੱਖਰੀਆਂ ਵੱਖਰੀਆਂ ਪੇਂਟਿੰਗਾਂ ਦੇ ਵੱਖਰਾ ਵੱਖਰਾ ਸਮਾਂ ਹੁੰਦਾ, ਬਟ ਫਿਰ ਵੀ ਸਾਡਾ ਪੇਂਟਿੰਗ ਦਾ ਜਿਹੜਾ ਕੰਮ ਹੈਗਾ, ਮਤਲਬ ਕਿ ਇਹ ਇੱਕ ਪੇਸ਼ੈਂਸ ਵਾਲਾ ਕੰਮ ਹੈ। ਕਾਫੀ ਸਮਾਂ ਇਹਦੇ ਉੱਤੇ ਸਾਡਾ ਜਿਹੜਾ ਹੈਗਾ ਉਹ ਲਗਾਤਾਰ ਲੇਬਰ ਕਰਨੀ ਪੈਂਦੀ ਹੈ, ਜਿਹਨੂੰ ਮਿਹਨਤ ਕਰਨੀ ਪੈਂਦੀ ਹੈ, ਫਿਰ ਜਾ ਕੇ ਇਹ ਪੇਂਟਿੰਗ ਹੈ ਜਿਹੜੀ, ਜਿੰਨਾ ਚਿਰ ਮੇਰਾ ਮਨ ਸੈਟਿਸਫਾਈਡ ਨਹੀਂ ਹੁੰਦਾ ਕਿਸੇ ਪੇਂਟਿੰਗ ਤੋਂ, ਓਨਾ ਚਿਰ ਅਸੀਂ ਉਸ ਦੇ ਉੱਤੇ ਮਿਹਨਤ ਕਰਦੇ ਹਾਂ ਅਤੇ ਫਿਰ ਉਹ ਪੇਂਟਿੰਗ ਜਿਹੜੀ ਹੈ ਕੰਪਲੀਟ ਹੁੰਦੀ ਹੈ। ਜਦੋਂ ਫਿਰ ਉਹ ਕੰਪਲੀਟ ਹੁੰਦੀ ਹੈ, ਮੈਨੂੰ ਲੱਗਦਾ ਵੀ ਇਹ ਕੰਪਲੀਟ ਹੈ, ਤਾਂ ਫਿਰ ਉਹ ਮੈਂ ਸਮਝਦਾ ਵੀ ਉਹ ਸਾਰਿਆਂ ਨੂੰ ਹੀ ਪਸੰਦ ਆਉਂਦੀ ਹੈ। ਔਰ ਉਹਦੇ ਵਿੱਚ ਮੈਨੂੰ ਅੱਜ ਤੱਕ ਕਦੇ ਕਿਸੇ ਨੇ ਕਿਹਾ ਨਹੀਂ ਵੀ ਇਹਦੇ ਵਿੱਚ ਇਹ ਕਮੀ ਰਹਿ ਗਈ ਹੈ, ਜਦੋਂ ਮੈਨੂੰ ਲੱਗਦੀ ਹੈ। ਕਈ ਵਾਰੀ ਹੁੰਦਾ ਹੈਗਾ ਕੋਈ ਸਾਡੇ ਕੋਲ ਕਸਟਮਰ ਵਗੈਰਾ ਆ ਜਾਂਦੇ, ਉਹ ਕਾਹਲੀ ਕਰਦੇ ਵੀ ਜਲਦੀ ਜਲਦੀ ਦੇ ਦਿਓ ਜੀ ਸਾਨੂੰ, ਕੋਈ ਭੋਗ ਹੈ ਜਾਂ ਕੋਈ ਹੋਰ ਸਾਡਾ, ਤਾਂ ਉਹਦੇ ਵਿੱਚ ਕਈ ਵਾਰੀ ਕੋਈ ਮਾੜੀ ਮੋਟੀ ਉੱਨੀ ਇੱਕੀ ਹੋ ਜਾਂਦਾ। ਬਟ ਜਦੋਂ ਅਸੀਂ ਆਪਣੇ ਸਮੇਂ ਦੇ ਨਾਲ ਦਿੰਦੇ ਹਾਂ ਪੇਂਟਿੰਗ ਜਾਂ ਬਣਾਉਂਦੇ ਹਾਂ, ਆਪਣੇ ਸਮੇਂ ਦੇ ਨਾਲ ਪੇਂਟਿੰਗਸ ਕਰਦੇ ਹਾਂ, ਤਾਂ ਉਹਦੇ ਵਿੱਚ ਮਤਲਬ ਕਿ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਨਾ ਕਮੀ ਰਹੇ।
ਤੇ ਬਹੁਤ ਹੀ ਵਧੀਆ ਸਰ। ਬਾਕੀ ਅਸੀਂ ਜਾਣਨਾ ਚਾਹਾਂਗੇ, ਜਦੋਂ ਤੁਸੀਂ ਪੇਂਟਿੰਗ ਬਣਾਉਂਦੇ ਹੋ ਤਾਂ ਇਹਦਾ ਮਤਲਬ ਮੌਸਮ ਦੇ ਅਕੋਰਡਿੰਗ ਇਸ ਚੀਜ਼ ਦਾ ਕੋਈ ਇਫੈਕਟ ਤਾਂ ਨਹੀਂ ਪੈਂਦਾ? ਕਿਉਂਕਿ ਜਿਵੇਂ ਸਰਦੀਆਂ ਵਿੱਚ ਮੌਸਮ ਨਮੀ ਵਾਲਾ ਹੁੰਦਾ ਤਾਂ ਉਸ ਅਕੋਰਡਿੰਗ ਪੇਂਟਿੰਗ ਉੱਪਰ ਕੋਈ ਇਫੈਕਟ ਤਾਂ ਨਹੀਂ ਪੈਂਦਾ ਇਸ ਚੀਜ਼ ਦਾ?
ਨਹੀਂ, ਇਸ ਪ੍ਰਕਾਰ ਦਾ ਕੋਈ ਫਰਕ ਨਹੀਂ ਪੈਂਦਾ ਗਾ ਵੀ ਨਮੀ ਦਾ, ਕਿਉਂਕਿ ਪੇਂਟਿੰਗਸ ਜਿਹੜੀਆਂ ਹੈਗੀਆਂ ਸਾਰੀਆਂ ਇਨਡੋਰ ਹੀ ਲੱਗਦੀਆਂ, ਇਨਡੋਰ ਹੀ ਹੁੰਦੀਆਂ। ਜੇ ਓਪਨ ਦੇ ਵਿੱਚ ਬਾਹਰ ਹੋਣ ਤਾਂ ਮੈਂ ਸਮਝਦਾ ਵੀ ਕੋਈ ਫਰਕ ਪੈ ਸਕਦਾ, ਕਿਉਂਕਿ ਕੁਦਰਤ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਹੈਗੀ ਹੈ ਬਣੀ ਹੈ, ਉਹ ਨਾਸ਼ਵਾਨ ਤਾਂ ਹੈ ਹੀ ਆ, ਇੱਕ ਨਾ ਇੱਕ ਦਿਨ ਉਸ ਚੀਜ਼ ਨੇ, ਹਰੇਕ ਚੀਜ਼ ਨੇ ਖਤਮ ਹੋਣਾ, ਬਟ ਉਹਦੀ ਉਮਰ ਕਿੰਨੀ ਹੈ, ਹੈ ਨਾ, ਇਸ ਚੀਜ਼ ਨਾਲ ਆਪਾਂ ਉਹਨੂੰ ਵੇਖਦੇ ਹਾਂ। ਤਾਂ ਇਸ ਤਰੀਕੇ ਨਾਲ ਜਿਹੜੀਆਂ ਪੇਂਟਿੰਗਸ ਅਸੀਂ ਕਰਦੇ ਹੈਗੇ ਹਾਂ, ਉਹ ਇਨਡੋਰ ਹੀ ਲੱਗਦੀਆਂ ਅਤੇ ਇਨਡੋਰ ਉਹਨਾਂ ਨੂੰ ਮੈਂ ਸਮਝਦਾ ਵੀ ਕਦੇ ਕੁਛ ਨਹੀਂ ਹੁੰਦਾ ਗਾ, ਜਲਦੀ ਕੁਛ ਨਹੀਂ ਹੁੰਦਾ।
ਤੇ ਸਰ, ਬਹੁਤ ਹੀ ਵਧੀਆ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਹਰ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਣੇ ਨਾ ਮਾਇੰਡ 'ਚ ਇੱਕ ਪਿਕਚਰ ਬਣੀ ਹੁੰਦੀ ਹੈ ਕਿ ਅਸੀਂ ਉਸ ਚੀਜ਼ ਨੂੰ ਬਣਾਉਣਾ ਹੈ। ਤਾਂ ਜਿੱਦਾਂ ਕਿ ਆਹ ਪੇਂਟਿੰਗ ਬਣੀ ਹੋਈ ਬਹੁਤ ਹੀ ਪਿਆਰੀ ਹੈ, ਤੁਸੀਂ ਆਹ ਪੇਂਟਿੰਗ ਦੇਖ ਸਕਦੇ ਹੋ ਜੀ। ਤਾਂ ਇਸ ਪੇਂਟਿੰਗ ਨੂੰ ਬਣਾਉਣ ਲਈ ਮਤਲਬ ਕਿ ਤੁਹਾਨੂੰ ਔਡਰਸ ਆਉਂਦੇ ਆ ਜਾਂ ਫਿਰ ਤੁਸੀਂ ਖੁਦ ਬਣਾਉਂਦੇ ਹੋ?
ਕੁਛ ਪੇਂਟਿੰਗਸ ਹੁੰਦੀਆਂ ਜਿਹਦੀਆਂ ਔਡਰ ਵਰਕ ਹੁੰਦਾ, ਠੀਕ ਹੈ ਨਾ, ਉਹ ਔਡਰ 'ਤੇ ਹੀ ਅਸੀਂ ਤਿਆਰ ਕਰਦੇ ਹਾਂ। ਇਹ ਵੀ ਕਿਸੇ ਦੀ ਔਡਰ 'ਤੇ ਤਿਆਰ ਕੀਤੀ ਹੋਈ ਹੈ ਪੇਂਟਿੰਗ। ਕੁਛ ਪੇਂਟਿੰਗਸ ਅਜਿਹੀਆਂ ਹੁੰਦੀਆਂ ਵੀ ਉਹ ਅਸੀਂ ਆਪਣੇ ਮਨ ਦੇ ਭਾਵਾਂ ਨਾਲ ਬਣਾਉਂਦੇ ਹਾਂ, ਠੀਕ ਹੈ ਨਾ। ਜਿਵੇਂ ਇਹ ਲੇਡੀ ਵਾਲੀ ਪੇਂਟਿੰਗ ਹੈ, ਹੈ ਨਾ, ਘੜੇ ਵਾਲੀ, ਇਹ ਤੁਸੀਂ ਇਹ ਘੜੇ ਵਾਲੀ ਪੇਂਟਿੰਗ ਹੈ ਵੀ ਇਹ ਮੈਨੂੰ ਐਂ ਲੱਗਦਾ ਵੀ ਜਦੋਂ ਇੱਕ ਲੜਕੀ ਜਦੋਂ ਕੱਚਾ ਘੜਾ, ਉਹ ਉਹਦੇ ਕੋਲੇ ਘੜਾ ਹੈ, ਹੈ ਨਾ, ਕੱਚਾ ਨਹੀਂ ਕਹਿ ਸਕਦੇ, ਘੜਾ ਹੈ, ਖਾਲੀ ਘੜਾ ਹੈ, ਤਾਂ ਉਹ ਚੱਕਦੀ ਹੈ ਤਾਂ ਉਹ ਸਮੇਂ ਦਾ ਐਸਾ ਸਮਾਂ ਜਦੋਂ ਕਿ ਉਹਨੂੰ ਲੱਗਦਾ ਉਹਦੇ ਘੜੇ ਨੂੰ ਦੇਖਦੀ ਹੈ ਤਾਂ ਉਹਨੂੰ ਐਂ ਲੱਗਦਾ ਵੀ ਇਹ ਜੀਵਨ ਹੈ ਜਿਹੜਾ ਮੈਨੂੰ ਉਹ ਇੱਕ ਖਾਲੀ ਘੜੇ ਵਾਂਗ ਮਿਲਿਆ ਹੋਇਆ, ਹੈ ਨਾ। ਉਹਨੂੰ ਆਉਣ ਵਾਲਾ ਪਰਿਵਾਰ ਮੈਰਿਜ ਤੋਂ ਬਾਅਦ, ਜਵਾਨ ਲੜਕੀ ਹੈ ਤਾਂ ਉਹ ਮੈਰਿਜ ਤੋਂ ਬਾਅਦ ਉਹਨੂੰ ਮਿਲਣਾ ਖਾਲੀ ਘੜੇ ਵਾਂਗ, ਜਿਹਨੂੰ ਉਹਨੇ ਆਪਣੀਆਂ ਸੰਭਾਵਨਾਵਾਂ ਨਾਲ, ਆਪਣੇ ਭਾਵਾਂ ਨਾਲ, ਆਪਣੀ ਮਿਹਨਤ ਨਾਲ ਭਰਨਾ ਹੈ ਨਾ। ਤਾਂ ਉਹ ਜਦੋਂ ਉਸ ਘੜੇ ਵੱਲ ਦੇਖਦੀ ਹੈ ਤਾਂ ਆਮ ਬੰਦੇ ਵਾਸਤੇ ਤਾਂ ਇਹ ਸਧਾਰਨ ਘਟਨਾ ਹੋ ਸਕਦੀ ਹੈ, ਪਰ ਮੈਂ ਸਮਝਦਾ ਵੀ ਇੱਕ ਚਿੱਤਰਕਾਰ ਵਾਸਤੇ ਜਾਂ ਕਲਾਕਾਰ ਵਾਸਤੇ ਇਹ ਸਧਾਰਨ ਘਟਨਾ ਨਹੀਂ ਹੋ ਸਕਦੀ। ਉਹਨੂੰ ਇਹ ਲੱਗਦਾ ਵੀ ਉਹ ਉਹਦੇ ਵਿੱਚੋਂ ਇੱਕ ਪੇਂਟਿੰਗ, ਅੱਛੀ ਪੇਂਟਿੰਗ ਹੈ ਜਿਹੜੀ ਉਹ ਨਿਕਲ ਸਕਦੀ ਹੈ। ਆਮ ਤੌਰ 'ਤੇ ਹੀ ਲੇਡੀਜ਼ ਇਸ ਸਟਾਈਲ ਦੇ ਵਿੱਚ ਖੜ੍ਹਦੀਆਂ ਨੇ, ਦੇਖਦੀਆਂ, ਇਸੇ ਤਰੀਕੇ ਦੇ ਕਲਰਸ ਉਹਨਾਂ ਦੇ ਕੰਬੀਨੇਸ਼ਨ ਹੁੰਦੇ ਨੇ ਸੂਟ ਦੇ, ਉਹ ਵੀ ਅਸੀਂ ਆਮ ਤੌਰ 'ਤੇ ਹੀ ਸਮਾਜ ਦੇ ਵਿੱਚੋਂ ਹੀ ਲੈਂਦੇ ਹਾਂ ਆਪਣੇ, ਹੈ ਨਾ। ਤਾਂ ਇਸੇ ਤਰੀਕੇ ਨਾਲ ਇਹ ਪੇਂਟਿੰਗਾਂ ਜਿਹੜੀਆਂ ਉਹ ਮਨ ਦੇ ਭਾਵਾਂ ਨਾਲ ਵੀ ਬਣਦੀਆਂ, ਕਲਪਨਾ ਨਾਲ ਵੀ ਬਣਦੀਆਂ, ਸਾਡੀ ਜਿਹੜੀ ਹੈਗੀ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਾਡੀ ਸੋਚ ਨਾਲ ਵੀ ਬਣਦੀਆਂ, ਸਮਝ ਨਾਲ ਵੀ ਬਣਦੀਆਂ।
ਤਾਂ ਬਹੁਤ ਹੀ ਵਧੀਆ, ਜਿਸ ਤਰ੍ਹਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਹਰ ਇੱਕ ਜਿਹੜੀ ਪੇਂਟਿੰਗ ਇੱਥੇ ਬਣੀ ਹੋਈ ਹੈ, ਹਰ ਇੱਕ ਪੇਂਟਿੰਗ ਪਿੱਛੇ ਇੱਕ ਛੋਟਾ ਕਹਿ ਲਓ ਜਾਂ ਵੱਡਾ ਕਹਿ ਲਓ ਰਾਜ਼ ਹੈ। ਜਿਵੇਂ ਇਸ ਪੇਂਟਿੰਗ ਪਿੱਛੇ ਆਪਾਂ ਮਤਲਬ ਕਿਸਾਨ ਦੀਆਂ ਮਤਲਬ ਭਾਵਨਾਵਾਂ, ਅਤੇ ਉਹ ਪੇਂਟਿੰਗ ਦਾ ਜਦੋਂ ਆਪਾਂ ਨੂੰ ਇਹਨਾਂ ਨੇ ਦੱਸਿਆ ਕਿ ਉਹ ਪੇਂਟਿੰਗ ਇਹਨਾਂ ਨੇ ਕਿਸ ਭਾਵਨਾ ਨਾਲ ਬਣਾਈ ਹੈ, ਉਹ ਦੇਖ ਕੇ ਤਾਂ ਮਤਲਬ ਪੂਰੀ ਆਪਾਂ ਸੋਚ ਵੀ ਨਹੀਂ ਸਕਦੇ ਕਿ ਕਿਸ ਰੀਜ਼ਨ ਕਰਕੇ ਬਣੀ ਹੋ ਸਕਦੀ ਹੈ। ਅਤੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸ ਰਹੇ ਸੀਗੇ ਕਿ ਜੀ ਹਰ ਇੱਕ ਪੇਂਟਿੰਗ ਕੁਛ ਨਾ ਕੁਛ ਬੋਲਦੀ ਹੈ, ਤਾਂ ਤੁਹਾਨੂੰ ਅਸੀਂ ਸਰ ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ, ਜਿਹੜੀਆਂ ਦੋ ਪੇਂਟਿੰਗਸ ਬੜੀਆਂ ਹੀ ਜ਼ਿਆਦਾ ਅਟਰੈਕਟਿਵ ਹੈ, ਤਾਂ ਇਹਨਾਂ ਨੂੰ ਬਣਾਉਣ ਪਿੱਛੇ ਕੀ ਹਿਸਟਰੀ ਹੈ ਜਾਂ ਇਹਨਾਂ ਨੂੰ ਬਣਾਉਣ ਪਿੱਛੇ ਤੁਹਾਡਾ ਕੀ ਮੋਟੀਵੇਸ਼ਨ ਸੀ?
ਜਿਹੜੀ ਆਹ ਪੇਂਟਿੰਗ ਹੈ ਕੋਕੇ ਵਾਲੀ ਲੇਡੀਜ਼ ਦੀ, ਇਹ ਇੱਕ ਗੁਜਰੀ ਦੀ ਪੇਂਟਿੰਗ ਹੈ। ਤਾਂ ਇਹ ਗੁਜਰੀ ਹੈ, ਮਤਲਬ ਕਿ ਵੀ ਇਹਦਾ ਫੇਸ ਦਾ ਸਾਰੇ ਦਾ ਸਾਰੇ ਦਾ ਇਸ ਤਰੀਕੇ ਦਾ ਆਪਸ ਦੇ ਵਿੱਚ ਸਮਾਵੇਸ਼ ਹੈ ਕਿ ਉਹ ਸਾਰੇ ਦਾ ਸਾਰਾ ਹੱਸ ਰਿਹਾ। ਇਹਦੀਆਂ ਮਤਲਬ ਕਿ ਵੀ ਜਿਹਨੇ ਆਪਾਂ ਕਹਿ ਸਕਦੇ ਹਾਂ ਗੱਲਾਂ, ਅੱਖਾਂ, ਲਿਪਸ, ਨੱਕ, ਇਹਦੇ ਵਿੱਚ ਪੂਰੀ ਦੀ ਪੂਰੀ ਖੁਸ਼ੀ, ਇੱਕ ਇਹ ਅਲੌਕਿਕ ਖੁਸ਼ੀ ਹੈ ਜਿਹੜੀ ਝਲਕਦੀ ਹੈ, ਜਿਹੜੀ ਉਹ ਮੈਨੂੰ ਜਦੋਂ ਉਹਦੇ ਫੇਸ ਦੇ ਵਿੱਚ ਦਿਸੀ ਤਾਂ ਮੇਰਾ ਚਿੱਤ ਕੀਤਾ ਵੀ ਇਹਦਾ ਪੋਰਟਰੇਟ ਹੈ ਨਾ ਮੈਂ ਬਣਾਵਾਂ। ਤਾਂ ਇਹ ਸਾਰੇ ਦਾ ਸਾਰਾ ਕਮਾਲ ਦੀ ਖੁਸ਼ੀ ਇਹਦੇ ਚਿਹਰੇ ਦੇ ਉੱਤੇ ਹੈ, ਜਿਹੜੀ ਕਿ ਅੱਜ ਸਾਡੇ ਸਾਰਿਆਂ ਦੇ ਵਿੱਚੋਂ ਮਤਲਬ ਕਿ ਵੀ ਗਾਇਬ ਹੋ ਚੁੱਕੀ ਸਾਡੇ ਚਿਹਰਿਆਂ ਦੇ ਵਿੱਚ। ਅਸੀਂ ਹੱਸਦੇ ਤਾਂ ਜ਼ਰੂਰ ਹਾਂ, ਪਰ ਬਣਾਉਟੀ ਹਾਸੇ ਸਾਡੇ ਕੋਲ ਹੈਗੇ ਹੈ ਨਾ। ਤਾਂ ਇਹ ਇਹਦਾ ਇੱਕ ਮਤਲਬ ਕਿ ਵੀ ਸਧਾਰਨ ਲੜਕੀ ਹੈ, ਅਨਪੜ੍ਹ ਹੈ, ਮੱਝਾਂ ਪਾਲਦੇ ਆ ਇਹ, ਬਟ ਇਹ ਖੁਸ਼ੀ ਹੈ ਜਿਹੜੀ ਮਤਲਬ ਕਿ ਉਹਦੇ ਕੋਲੋਂ ਸਾਂਭੀ ਨਹੀਂ ਜਾ ਰਹੀ। ਅੰਦਰੋਂ ਮਨ ਤਨ ਸਾਰਾ ਐਂ ਹਰੇਕ ਫੇਸ ਦੇ ਉੱਤੇ ਉਹਦਾ ਇੰਪ੍ਰੈਸ਼ਨ ਹੈ ਜਿਹੜਾ, ਇਸ ਚੀਜ਼ ਨੂੰ ਮੈਂ ਲੈ ਕੇ ਪੇਂਟਿੰਗ ਬਣਾਈ। ਔਰ ਇਸ ਦੇ ਨਾਲ ਦੀ ਪੇਂਟਿੰਗ ਹੈ ਜਿਹੜੀ, ਇਹ ਇੱਕ ਜ਼ਫਰ ਸਾਹਿਬ ਨੇ ਇੱਕ ਪ੍ਰੋਗਰਾਮ ਕੀਤਾ ਸੀਗਾ ਆਨ ਮਿਲੋ ਦਰਿਆਓ, ਆਨ ਮਿਲੋ ਦਰਿਆਓ ਜਿਹੜਾ ਸੀਗਾ, ਉਹਦੇ ਵਿੱਚ ਇਹ ਪੇਂਟਿੰਗ ਮੈਂ ਉੱਥੇ ਲੁਧਿਆਣੇ ਬੈਠ ਕੇ ਬਣਾਈ ਸੀਗੀ। ਇਹ ਬੁੱਢਾ ਨਾਲਾ ਹੈਗਾ, ਬੁੱਢਾ ਨਾਲੇ ਦੇ ਵਿੱਚ ਜਿਹੜਾ ਮਤਲਬ ਵੀ ਮੈਂ ਜਦੋਂ ਕਾਲਾ ਪਾਣੀ ਫੈਕਟਰੀਆਂ ਦਾ ਪੈਂਦਾ ਦੇਖਿਆ ਤਾਂ ਮੇਰੀ ਰੂਹ ਹੈ ਜਿਹੜੀ ਇੱਕਦਮ ਕੁਰਲਾ ਉੱਠੀ। ਤਾਂ ਮੈਂ ਉਸ ਚੀਜ਼ ਨੂੰ ਲੈ ਕੇ ਮਤਲਬ ਕਿ ਗੁਰੂ ਨਾਨਕ ਦੇਵ ਜੀ ਦੇ ਸਾਡੇ ਸੀਗੇ ਵੀ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਤਾਂ ਇਹ ਪ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਨਾਂ ਨੇ ਪਿਤਾ ਜੀ ਦਾ ਦਰਜਾ ਦਿੱਤਾ ਪਾਣੀ ਨੂੰ, ਹੈ ਨਾ। ਅਤੇ ਪਰ ਅਸੀਂ ਅੱਜ ਕੀ ਕਰ ਰਹੇ ਹਾਂ? ਗੁਰੂ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਕੀ ਕਰ ਰਹੇ ਹਾਂ, ਹੈ ਨਾ? ਅਸੀਂ ਅੱਜ ਉਹਦੇ ਪਾਣੀ, ਪੰਜ ਪਾਣੀਆਂ ਦੀ ਇਹ ਧਰਤੀ, ਅਸੀਂ ਗੰਧਲੇ ਕਰਤੇ ਸਾਰੇ ਪਾਣੀ, ਔਰ ਗੰਧਲੇ ਵੀ ਇਸ ਤਰੀਕੇ ਨਾਲ ਕਰਤੇ ਕਿ ਉਹ ਸਾਫ਼ ਹੁੰਦਿਆਂ ਹੁੰਦਿਆਂ ਹੀ ਮੈਨੂੰ ਲੱਗਦਾ ਵੀ ਕਈ ਸਾਲ ਹੀ ਲੱਗ ਜਾਣਗੇ, ਹੈ ਨਾ। ਅਤੇ ਇਸ ਤਰੀਕੇ ਨਾਲ ਉਹ ਬੁੱਢੇ ਨਾਲੇ ਦੇ ਸੀਨ ਨੂੰ ਲੈ ਕੇ ਮੈਂ ਇਹ ਪੇਂਟਿੰਗ ਬਣਾਈ ਔਰ ਇਸ ਪੇਂਟਿੰਗ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਲੋਕਾਂ ਨੇ ਬਹੁਤ ਪਸੰਦ ਕੀਤੀ। WhatsApp, social media 'ਤੇ ਅੱਜ ਕੱਲ੍ਹ ਬਹੁਤ ਇਹ ਮਤਲਬ ਕਿ ਵੀ ਚਰਚਾ ਦਾ ਵਿਸ਼ਾ ਰਹੀ ਔਰ ਇਹ ਬਹੁਤ ਲੋਕਾਂ ਨੇ ਵਾਇਰਲ ਕੀਤੀ। ਤਾਂ ਇਸ ਤਰੀਕੇ ਨਾਲ ਇਹ ਪੇਂਟਿੰਗਾਂ ਹੈਗੀਆਂ। ਤਾਂ ਇੱਕ ਇਹ ਪੇਂਟਿੰਗ ਹੈ। ਇਹ ਪੇਂਟਿੰਗ ਆਮ ਦੇਖਣ ਦੇ ਵਿੱਚ ਤਾਂ ਇੱਕ ਸਧਾਰਨ ਜਿਹੀ ਪੇਂਟਿੰਗ ਲੱਗਦੀ ਹੈ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇਹ ਲੇਡੀ ਹੈ ਅਤੇ ਇੱਕ ਚਰਖਾ ਕੱਤ ਰਹੀ ਹੈ। ਚਰਖਾ ਆਮ ਲੇਡੀਜ਼ ਕੱਤਦੀਆਂ ਰਹਿੰਦੀਆਂ, ਇਹ ਠੀਕ ਹੈ। ਬਟ ਇਹ ਮੇਰੇ ਇੱਕ ਰਿਸ਼ਤੇਦਾਰੀ ਵਿੱਚ ਮੈਂ ਛੋਟਾ ਹੁੰਦਾ ਜਾਂਦਾ ਹੁੰਦਾ ਸੀਗਾ, ਤਾਂ ਉੱਥੇ ਉਹਨਾਂ ਦੀ ਲੇਡੀ ਸੀ, ਇਸ ਤਰੀਕੇ ਨਾਲ ਕੱਤਦੀ ਹੁੰਦੀ ਸੀ ਅਤੇ ਐਂ ਪਿੱਛੇ ਉਹਨਾਂ ਦੇ ਮੋਰ ਹੁੰਦੇ ਸੀ। ਅੱਜ ਮੈਂ ਜਦੋਂ ਹੁਣ ਉੱਥੇ ਜਾਂਦਾ ਤਾਂ ਉੱਥੇ ਮੋਰ ਲੱਭਦੇ ਨਹੀਂ ਗੇ, ਹੈ ਨਾ। ਤਾਂ ਇਸ ਤਰੀਕੇ ਨਾਲ ਇਹ ਉਹਨਾਂ ਦੇ ਘਰ ਦਾ ਸੀਨ ਸੀਗਾ ਇਸ ਹਿਸਾਬ ਦਾ ਨੈਚੁਰਲ, ਅਤੇ ਬੜਾ ਪਿਆਰਾ ਲੱਗਦਾ ਸੀ। ਵਿੱਚੇ ਪੰਛੀ, ਵਿੱਚੇ ਚਿੜੀਆਂ, ਵਿੱਚੇ ਉਹਦੇ ਕਬੂਤਰ ਤੁਰੇ ਫਿਰਦੇ, ਵਿੱਚੇ ਮੋਰ ਉੱਤੇ ਤੁਰੇ ਫਿਰਦੇ, ਕੋਈ ਛੇੜਦਾ ਨਹੀਂ, ਹੈ ਨਾ। ਉਹਦਾ ਮੈਂ ਸਮਝਦਾ ਵੀ ਕੁਦਰਤ ਦੇ ਨਾਲ ਉਹ ਸਾਡਾ ਜੀਵਨ ਹੈ ਜਿਹੜਾ ਘੁਲਿਆ ਮਿਲਿਆ ਹੋਇਆ ਸੀ, ਤਾਂ ਹੀ ਅਸੀਂ ਉਸ ਜੀਵਨ ਦੇ ਵਿੱਚ ਜ਼ਿਆਦਾ ਸੌਖੇ ਸੀਗੇ। ਉਸ ਪੂਰੇ ਵਾਤਾਵਰਨ ਨੂੰ ਲੈ ਕੇ ਮੈਂ ਇਹ ਪੇਂਟਿੰਗ ਬਣਾਈ ਹੈ, ਜਿਹਦੇ ਵਿੱਚ ਉਹ ਚਰਖਾ ਕੱਤਦੀ ਵੀ ਹੈ ਅਤੇ ਬਟ ਉਹਦੇ ਨਾਲ ਨਾਲ ਜਿਹੜੇ ਪੰਛੀ ਹੈ ਉਹ ਵੀ ਉਹਦੇ ਨਾਲ ਰਚੇ ਮਿਚੇ ਹੋਏ ਆ। ਤਾਂ ਇਸ ਤਰੀਕੇ ਨਾਲ ਮੇਰੀਆਂ ਪੇਂਟਿੰਗਾਂ ਦੇ ਵਿਸ਼ੇ ਆ ਜਿਹੜੇ ਇਸ ਤਰੀਕੇ ਦੇ ਹੁੰਦੇ
ਤਾਂ ਬਹੁਤ ਹੀ ਵਧੀਆ ਸੀ। ਤੁਹਾਨੂੰ ਜਿੱਦਾਂ ਸ਼ੁਰੂਆਤ ਵਿੱਚ ਹੀ ਕਿਹਾ ਸੀ ਕਿ ਤਸਵੀਰਾਂ ਬੋਲਦੀਆਂ ਹਨ ਅਤੇ ਰੰਗ ਗੱਲਾਂ ਕਰਦੇ ਹਨ। ਤੁਸੀਂ ਦੇਖਿਆ ਕਿ ਹਰ ਇੱਕ ਤਸਵੀਰ ਆਪਣੇ ਮੂੰਹੋਂ ਬੋਲ ਰਹੀ ਹੈ ਕਿ ਉਹਨੂੰ ਕਿਸ ਕਰਕੇ ਬਣਾਇਆ ਗਿਆ ਸੀ। ਜਿਸ ਤਰ੍ਹਾਂ ਅਸੀਂ ਤੁਹਾਨੂੰ ਇੱਕ ਲੜਕੀ ਦੀ ਪਿਕਚਰ ਦਿਖਾਈ ਸੀ, ਪੇਂਟਿੰਗ ਦਿਖਾਈ ਸੀ ਕਿ ਉਹ ਹੱਸ ਰਹੀ ਸੀ, ਤਾਂ ਬਹੁਤ ਹੀ ਪਿਆਰੀ, ਉਹ ਦਿਲ ਤੋਂ ਦੇਖ ਕੇ ਖੁਸ਼ੀ ਹੋ ਰਹੀ ਸੀ ਉਸ ਚੀਜ਼ ਨੂੰ ਕਿ ਉਹ ਬੜੀ ਹੀ ਜ਼ਿਆਦਾ, ਜੇ ਬਰੀਕੀ ਤੋਂ ਦੇਖਿਆ ਜਾਵੇ ਤਾਂ ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਸਾਹਮਣੇ ਬੈਠ ਕੇ ਤਾਂ ਹੱਸ ਰਹੀ ਹੈ। ਅਤੇ ਸਰ, ਅਸੀਂ ਇਹ ਜਾਣਨਾ ਚਾਹਾਂਗੇ ਕਿ ਮਤਲਬ ਪੇਂਟਿੰਗ ਦੇ ਮਤਲਬ ਇਸ ਕੰਪੀਟੀਸ਼ਨਸ ਵਿੱਚ ਬੜੇ ਕੰਪੀਟੀਸ਼ਨਸ ਹੁੰਦੇ ਆ, ਤਾਂ ਤੁਹਾਨੂੰ ਕਿੱਥੇ ਕਿੱਥੇ ਸਨਮਾਨਿਤ ਕੀਤਾ ਗਿਆ?
ਆ। ਕੰਪੀਟੀਸ਼ਨਸ ਜਿਹੜੇ ਹੈਗੇ ਆ ਉਹ ਸਕੂਲ ਲੈਵਲ ਦੇ ਉੱਤੇ ਵੀ ਮੈਂ ਕੰਪੀਟੀਸ਼ਨ ਵਿੱਦਿਅਕ ਮੁਕਾਬਲਿਆਂ ਦੇ ਵਿੱਚ ਜਾਂਦੇ ਰਹੇ। ਉੱਥੋਂ ਪੰਜਾਬ ਤੀਕਰ ਮੇਰੀ ਪਲੇਸ ਪਈ ਹੈ ਨਾ, ਸਟੇਟ ਲੈਵਲ ਦੇ ਉੱਤੇ ਮੈਂ ਜਿੱਤਦਾ ਰਿਹਾ। ਉਸ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚੋਂ ਦੋ ਵਾਰ ਮੈਂ ਯੂਨੀਵਰਸਿਟੀ ਜਿੱਤਿਆ, ਗੋਲਡ ਮੈਡਲਿਸਟ ਰਿਹਾ ਉੱਥੋਂ। ਉਸ ਤੋਂ ਬਾਅਦ ਬਠਿੰਡਾ ਫਰੀਦਕੋਟ ਜ਼ੋਨ ਹੁੰਦਾ ਸੀ, ਉਹ ਚਾਰ ਵਾਰ ਮੈਂ ਜਿੱਤਿਆ। ਇੱਕ ਵਾਰ ਪਟਿਆਲਾ ਜ਼ੋਨ, ਇੱਕ ਵਾਰ ਖਾਲਸਾ ਕਾਲਜ 'ਚੋਂ ਪੂਰੇ ਪੰਜਾਬ 'ਚੋਂ ਬੀ ਐਡ ਕਰਦੇ ਸੀ ਉਦੋਂ ਫਸਟ ਆਇਆ। ਤਾਂ ਇਸ ਤਰੀਕੇ ਨਾਲ ਹੋਰ ਵੀ ਮਾਨ ਸਨਮਾਨ ਆ ਜਿਹੜੇ ਉਹ ਬਹੁਤ ਸਾਰੀਆਂ ਸੰਸਥਾਵਾਂ ਨੇ ਮਤਲਬ ਕਿ ਸਮੇਂ ਸਮੇਂ 'ਤੇ ਦਿੱਤੇ। ਬਾਬਾ ਫਰੀਦ ਅਵਾਰਡ ਮੈਨੂੰ ਬਾਬਾ ਫਰੀਦ ਸੰਸਥਾ ਵੱਲੋਂ ਉਹ ਦਿੱਤਾ ਗਿਆ ਦੋ ਹਜ਼ਾਰ ਸਤਾਰਾਂ ਦੇ ਵਿੱਚ। ਅਤੇ ਪਿਛਲੇ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਮੈਨੂੰ ਸਾਡੇ ਐਸ ਜੀ ਪੀ ਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਹਰਾਂ ਨੇ, ਉਹ ਅਸੀਂ ਦਰਬਾਰ ਸਾਹਿਬ ਕੰਮ ਕਰਕੇ ਆਏ ਸੀ, ਉਹਨਾਂ ਨੇ ਸਨਮਾਨ ਕੀਤਾ ਉੱਥੇ ਦਰਬਾਰ ਸਾਹਿਬ 'ਚ, ਉਹਦੇ ਕੰਪਲੈਕਸ ਦੇ ਵਿੱਚ ਆਪਣੇ ਸ਼੍ਰੋਮਣੀ ਕਮੇਟੀ ਦੇ। ਤਾਂ ਉਸ ਦੇ ਨਾਲ ਹੀ ਸਾਡੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਵੀ, ਉਹਨਾਂ ਨੇ ਵੀ ਸਾਨੂੰ ਪ੍ਰਸ਼ੰਸਾ ਪੱਤਰ ਜਿਹੜੇ ਹੈਗੇ ਦਿੱਤੇ, ਸਨਮਾਨਿਤ ਕੀਤਾ ਉਹਨਾਂ ਨੇ ਵੀ। ਤਾਂ ਇਸ ਤਰੀਕੇ ਨਾਲ ਸਮੇਂ-ਸਮੇਂ 'ਤੇ ਹੋਰ ਵੀ ਸੰਸਥਾਵਾਂ ਵੱਲੋਂ ਬਹੁਤ ਸਾਰੇ ਮਾਨ ਸਨਮਾਨ ਹੈ। ਮੈਂ ਰਾਵਲ ਟਰੱਸਟ ਹੈ, ਉਹਨਾਂ ਵੱਲੋਂ, ਹੋਰ ਸਕੂਲਾਂ ਵੱਲੋਂ ਕਈ ਜਗ੍ਹਾ 'ਤੇ ਮੈਨੂੰ ਬੁਲਾਇਆ ਜਾਂਦਾ ਐਜ਼ ਏ ਬੱਚਿਆਂ ਨੂੰ ਗਾਈਡ ਕਰਨ ਵਾਸਤੇ। ਤਾਂ ਉਹਨਾਂ ਇਸ ਤਰੀਕੇ ਨਾਲ ਮਾਨ ਸਨਮਾਨ ਆ ਜਿਹੜੇ ਉਹ ਸਮੇਂ-ਸਮੇਂ ਦੇ ਨਾਲ ਮਿਲਦੇ ਰਹਿੰਦੇ ਆ।
ਤਾਂ ਬਹੁਤ ਹੀ ਵਧੀਆ ਸਰ, ਤੁਸੀਂ ਦੱਸ ਰਹੇ ਹੋ ਕਿ ਬੱਚਿਆਂ ਨੂੰ ਗਾਈਡ ਕਰਨ ਵਾਸਤੇ, ਅਤੇ ਜਿਹੜੀ ਸਾਡੀ ਅੱਜ ਦੀ ਨਵੀਂ ਪੀੜ੍ਹੀ ਹੈ, ਜਿਸ ਤਰ੍ਹਾਂ ਆਪਾਂ ਜਾਣਦੇ ਹੀ ਹਾਂ, ਅਤੇ ਸਰ ਉਹ ਇਸ ਜਿਹੜੀ ਆਪਣਾ ਪੁਰਾਣਾ ਟਾਈਮ ਤੁਸੀਂ ਆਪਣੀ ਪੇਂਟਿੰਗਸ ਵਿੱਚ ਤਿਆਰ ਕੀਤਾ ਹੋਇਆ ਜਾਂ ਕਹਿ ਲਓ ਪੇਂਟਿੰਗਸ ਵਿੱਚ ਇੱਕ ਟਾਈਮ ਨੂੰ ਤੁਸੀਂ ਕੈਦ ਕਰਕੇ ਰੱਖਿਆ ਹੋਇਆ, ਜਿਹੜਾ ਪੁਰਾਣਾ ਸਮਾਂ ਸੀ, ਜਿਹੜਾ ਅੱਜ ਦੇ ਟਾਈਮ 'ਚ ਨਹੀਂ ਹੈ। ਅਤੇ ਜੇ ਕੋਈ ਬੱਚਾ ਮਤਲਬ ਇਸ ਸਮੇਂ ਨੂੰ ਵਾਪਸ ਲਿਆਉਣਾ ਚਾਹੁੰਦਾ ਹੋਵੇ, ਮਤਲਬ ਤੁਹਾਡੇ ਕੋਲੋਂ ਆ ਕੇ ਸਿੱਖ ਸਕਦਾ ਜਾਂ ਫਿਰ ਤੁਸੀਂ ਸਿਖਾਉਂਦੇ ਵੀ ਹੋ ਇੱਦਾਂ ਦਾ ਕੁਛ?
ਹਾਂਜੀ, ਕਈ ਬੱਚੇ ਜਿਹੜੇ ਸਿੰਸੀਅਰ ਹੋ ਕੇ ਮੇਰੇ ਕੋਲ ਸਿੱਖਣ ਆਉਂਦੇ ਹੈ, ਕਈ ਬੱਚੇ ਉਹ ਸਿੱਖ ਕੇ ਗਏ ਵੀ ਹੈ, ਕਈ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਐਜ਼ ਏ ਆਰਟ ਟੀਚਰ ਕੰਮ ਵੀ ਕਰ ਰਹੇ ਹੈ। ਸਮੇਂ-ਸਮੇਂ 'ਤੇ ਬੱਚੇ ਆ ਜਿਹੜੇ ਉਹ ਮੇਰੇ ਕੋਲ ਗਾਈਡੈਂਸ ਲੈਣ ਆਉਂਦੇ ਰਹਿੰਦੇ ਹੈ। ਕਈ ਬੱਚਿਆਂ ਨੂੰ ਗਾਈਡ ਕਰਕੇ ਆਰਟ ਕਾਲਜ ਦੇ ਵਿੱਚ ਵੀ ਐਡਮਿਸ਼ਨ ਦਵਾਈ ਹੈ ਵਗੈਰਾ, ਉਹ ਉਹਨਾਂ ਦਾ ਟੈਸਟ ਹੁੰਦਾ, ਉਹਦੀ ਤਿਆਰੀ ਵੀ ਅਸੀਂ ਕਰਵਾਉਂਦੇ ਰਹਿੰਦੇ ਹਾਂ। ਤਾਂ ਹੋਰ ਵੀ ਜਿਵੇਂ ਜਿਵੇਂ ਕੋਈ ਬੱਚਾ ਆਉਂਦਾ, ਮੈਂ ਹਮੇਸ਼ਾ ਹਮੇਸ਼ਾ ਹਰੇਕ ਲਈ ਖੁੱਲ੍ਹੇ ਦਰਵਾਜ਼ੇ ਰੱਖੇ ਆ ਕਦੇ ਵੀ। ਹੁਣ ਵੀ ਇੱਕ ਬੱਚੀ ਸੀਗੀ ਮੇਰੇ ਕੋਲ, ਮੈਂ ਦੋ ਕੁ ਦਿਨ ਆਈ ਸੀਗੀ ਅਤੇ ਉਹ ਮਤਲਬ ਕਿ ਉਹਦਾ ਆਲ ਪੰਜਾਬ ਦੇ ਵਿੱਚ, ਆਲ ਪੰਜਾਬ ਨਹੀਂ ਕਹਿ ਸਕਦੇ, ਨੌਰਥ ਰੀਜਨ ਕਹਿ ਸਕਦੇ ਹਾਂ, ਪੂਰੇ ਦੇ ਪੂਜਾ ਚੰਡੀਗੜ੍ਹ, ਪੰਜਾਬ, ਹਿਮਾਚਲ ਹੈ ਨਾ, ਤਾਂ ਪੰਚਕੂਲਾ, ਹਰਿਆਣਾ, ਤਾਂ ਉਹ ਨੌਰਥ ਰੀਜਨ ਦੇ ਵਿੱਚ ਉਹਦਾ ਚੌਥਾ ਸਥਾਨ ਆਇਆ ਸੀ। ਹਾਲਾਂਕਿ ਮੇਰੇ ਕੋਲ ਉਹ ਦੋ ਕੁ ਦਿਨ ਹੀ ਆਈ ਸੀਗੀ। ਉਹ ਵੀ ਸਿੰਸੀਅਰ ਹੋ ਕੇ ਜੇ ਕਿਤੇ ਮੇਰੇ ਕੋਲ ਪੰਦਰਾਂ ਕੁ ਦਿਨ ਲਾਉਂਦੀ ਤਾਂ ਮੈਂ ਕਹਿੰਦਾ ਵੀ ਹੋਰ ਵੀ ਵਾਹਿਗੁਰੂ ਕਿਰਪਾ ਕਰਦਾ ਮੇਰੇ 'ਤੇ ਵੀ ਅਤੇ ਉਹਦੇ 'ਤੇ ਵੀ, ਹੈ ਨਾ। ਤਾਂ ਸੱਚੇ ਪਾਤਸ਼ਾਹ ਉਹਦੇ 'ਤੇ ਮਤਲਬ ਕਿ ਉਹਨੂੰ ਪਝੱਤਰ ਕੁ ਸੌ ਰੁਪਏ ਦਾ ਉਹਨੂੰ ਪ੍ਰਾਈਜ਼ ਉੱਥੋਂ ਮਤਲਬ ਕੈਸ਼ ਪ੍ਰਾਈਜ਼ ਮਿਲਿਆ, ਹੈ ਨਾ। ਤਾਂ ਇਸ ਤਰੀਕੇ ਨਾਲ ਬੜੇ ਬੱਚੇ ਆ ਜਿਹੜੇ ਮਤਲਬ ਕਿ ਵੀ ਪਿਛਲੇ ਸਾਲ ਇੱਕ ਬੱਚਾ ਮੇਰੇ ਕੋਲ ਆਇਆ ਸੀਗਾ, ਤਾਂ ਉਹ ਉਹਨੇ ਮਿਹਨਤ ਕੀਤੀ ਬੱਚੇ ਨੇ ਅਤੇ ਆਪਣੇ ਕੋਲ ਜਿੰਨਾ ਕੁਛ ਸੀ ਆਪਾਂ ਉਹਨੂੰ ਕੀਤੀ ਕੋਸ਼ਿਸ਼ ਵੀ ਉਹਨੂੰ ਦੱਸਿਆ ਜਾਵੇ, ਤਾਂ ਉਹਦੀ ਐਡਮਿਸ਼ਨ ਹੈ ਜਿਹੜੀ ਆਰਟ ਕਾਲਜ ਚੰਡੀਗੜ੍ਹ ਦੇ ਵਿੱਚ ਮਤਲਬ ਕਿ ਹੋਈ। ਇਸ ਤਰੀਕੇ ਨਾਲ ਬੱਚੇ ਆਉਂਦੇ ਰਹਿੰਦੇ ਆ, ਸਿੱਖਣ ਆਉਂਦੇ ਰਹਿੰਦੇ, ਛੋਟੇ ਛੋਟੇ, ਵੱਡੇ ਵੱਡੇ ਵੀ, ਹੈ ਨਾ। ਕੋਈ ਗਾਈਡਲਾਈਨ ਤਾਂ ਉਹਨੂੰ ਹਮੇਸ਼ਾ ਕੋਸ਼ਿਸ਼ ਕਰੀ ਦੀ ਵੀ ਉਹਨੂੰ ਕੁਛ ਨਾ ਕੁਛ ਜਿੰਨਾ ਕੁ ਆਪ ਨੂੰ ਆਉਂਦਾ ਦੱਸੀਏ ਜ਼ਰੂਰ।
ਅਤੇ ਬਹੁਤ ਹੀ ਵਧੀਆ ਸਰ, ਅਸੀਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਪੇਂਟਿੰਗ ਤੋਂ ਇਲਾਵਾ ਕੋਈ ਹੋਰ ਕੰਮ ਵੀ ਕਰਦੇ ਹੋ ਜਾਂ ਤੁਹਾਡੇ ਕੋਈ ਹੀ ਹੋਰ ਮਤਲਬ ਪ੍ਰੋਫੈਸ਼ਨ ਵਿੱਚ ਕੋਈ ਇੰਟਰਸਟ ਹੈ?
ਹਾਂਜੀ, ਮੈਂ ਐਜ਼ ਏ ਗੌਰਮੈਂਟ ਟੀਚਰ ਹਾਂ, ਈ ਟੀ ਟੀ ਟੀਚਰ ਹਾਂ, ਅਤੇ ਉਹ ਤਾਂ ਮੇਰਾ ਪ੍ਰੋਫੈਸ਼ਨ ਜਿਹਨੂੰ ਕਹਿ ਸਕਦੇ ਹੈਗਾ ਹੀ ਹੈਗਾ, ਹੈ ਨਾ। ਅਤੇ ਇਸ ਦੇ ਨਾਲ ਮੈਨੂੰ ਸਾਹਿਤ ਦਾ ਵੀ ਬਹੁਤ ਹੈਗਾ ਲਗਾਵ, ਪੜ੍ਹਨ ਦਾ ਵੀ, ਸਾਹਿਤ ਪੜ੍ਹਨ ਦਾ ਵੀ, ਸਾਹਿਤ ਲਿਖਣ ਦਾ ਵੀ ਥੋੜ੍ਹੇ ਬਹੁਤ ਗੀਤ ਗਜ਼ਲਾਂ ਵਗੈਰਾ ਲਿਖਣ ਦਾ ਵੀ ਹੈਗਾ ਅਤੇ ਸੁਣਨ ਦਾ ਵੀ ਹੈਗਾ। ਅੱਛਾ ਸਰੋਤਾ ਵੀ ਹਾਂ ਮੈਂ, ਬਿਨਾਂ ਬੋਲਿਆਂ ਸੁਣ ਵੀ ਲੈਂਦਾ, ਅਦਰਵਾਈਜ਼ ਨਹੀਂ ਤਾਂ ਅੱਜ ਕੱਲ੍ਹ ਸਰੋਤੇ ਨਹੀਂ ਲੱਭਦੇ, ਪਰ ਮੈਂ ਅੱਛਾ ਸਰੋਤਾ ਬਣਨ ਦੀ ਵੀ ਕੋਸ਼ਿਸ਼ ਕਰਦਾ ਕਿ ਜਦੋਂ ਕੋਈ ਬੁਲਾਰਾ ਬੋਲ ਰਿਹਾ ਜਾਂ ਕੋਈ ਕਵੀ ਜਾਂ ਕੋਈ ਗੀਤਕਾਰ ਕੋਈ ਸੁਣਾ ਰਿਹਾ ਜਾਂ ਕੋਈ ਸੰਗੀਤਕਾਰ ਸੁਣਾ ਰਿਹਾ ਹੈ ਨਾ, ਤਾਂ ਜਾਂ ਗਾਇਕ ਕੋਈ ਗਾ ਰਿਹਾ, ਤਾਂ ਮੈਂ ਅੱਛੀ ਤਰੀਕੇ ਨਾਲ ਕੋਸ਼ਿਸ਼ ਕਰਦਾ ਵੀ ਸੁਣਾਂ ਉਹਨੂੰ ਧਿਆਨ ਨਾਲ ਹੈ ਨਾ। ਤਾਂ ਗੀਤ ਲਿਖਣ ਦੀ ਵੀ ਮੈਨੂੰ ਸ਼ੌਂਕ ਹੈਗਾ, ਤਾਂ ਗੀਤ ਮੇਰੇ ਥੋੜ੍ਹੇ ਸਾਹਿਤਕ ਹੁੰਦੇ ਹੈ, ਤਾਂ ਉਹ ਮੈਂ ਲਿਖਦਾ ਰਹਿੰਦਾ।
ਤੇ ਸਰ, ਤੁਹਾਨੂੰ ਗੋ- ਗੀਤ ਗਾਉਣ ਦੇ ਨਾਲ ਕੀ ਗੀਤ ਗਾਉਣ ਦਾ ਵੀ ਅ, ਗੀਤ ਲਿਖਣ ਦੇ ਨਾਲ ਕੀ ਗੀਤ ਗਾਉਣ ਦਾ ਵੀ ਸ਼ੌਂਕ ਹੈ?
ਹਾਂ, ਮੇਰੇ ਇਹ ਸ਼ੌਂਕ ਸੀਗਾ ਵੀ ਮੈਂ ਗਾਇਕ ਬਣਾ।
ਅੱਛਾ ਜੀ।
ਕਿਸੇ ਟਾਈਮ ਮੇਰੇ 'ਤੇ ਇਹ ਬਹੁਤ ਜ਼ਿਆਦਾ ਸੀਗਾ ਮਨ ਦੇ ਵਿੱਚ, ਪਰ ਉਹ ਕੁਦਰਤੀ ਪਰਿਸਥਿਤੀਆਂ ਇਸ ਪ੍ਰਕਾਰ ਦੀਆਂ ਰਹੀਆਂ ਵੀ ਮੈਂ ਗਾਇਕ ਗਾਇਕੀ ਵਾਲੇ ਪਾਸੇ ਜਾ ਨਹੀਂ ਸਕਿਆ। ਤਾਂ ਜਦੋਂ ਵੀ ਕਿਤੇ ਮੈਂ ਕੋਸ਼ਿਸ਼ ਕਰਦਾ ਰਿਹਾ, ਉਹ ਮੈਨੂੰ ਖਿੱਚ ਕੇ ਕੁਦਰਤ ਆਪਦੇ ਆਪ ਹੀ ਮੈਨੂੰ ਕਲਾ ਵਾਲੇ ਪਾਸੇ ਲੈ ਆਉਂਦੀ ਸੀ। ਤਾਂ ਫਿਰ ਮੈਂ ਇੱਕ ਦਿਨ ਮਨ ਬਣਾ ਲਿਆ ਵੀ ਚਲੋ ਹੁਣ ਜੇ ਵਾਹਿਗੁਰੂ ਸੱਚੇ ਪਾਤਸ਼ਾਹ ਇਹੀ ਚਾਹੁੰਦਾ ਤਾਂ ਆਪਾਂ ਫਿਰ ਕਲਾ ਦੀ ਸੇਵਾ ਹੀ ਕਰਾਂਗੇ ਜਿੰਨੀ ਹੋ ਸਕੇ, ਹੈ ਨਾ। ਤਾਂ ਫਿਰ ਉਸ ਤੋਂ ਬਾਅਦ ਮਤਲਬ ਕਿ ਕਲਾ ਦੀ ਸੇਵਾ ਵੱਲ ਹੀ ਆ ਗਏ।
ਤੇ ਸਰ, ਅਸੀਂ ਤੁਹਾਡੀ ਆਵਾਜ਼ ਵਿੱਚ ਇੱਕ ਕੀ ਕੋਈ ਪਿਆਰਾ ਜਿਹਾ ਗਾਣਾ ਸੁਣ ਸਕਦੇ ਹਾਂ?
ਹਾਂਜੀ, ਸੁਣ ਸਕਦੇ ਹਾਂ। ਇੱਕ ਗੀਤ ਮੈਂ, ਕਿਉਂਕਿ ਰੰਗਾਂ ਨਾਲ ਮੇਰਾ ਜ਼ਿਆਦਾ ਪਿਆਰ ਰਿਹਾ ਬਚਪਨ ਤੋਂ ਹੀ, ਤਾਂ ਮੈਂ ਰੰਗਾਂ ਨੂੰ ਲੈ ਕੇ ਇੱਕ ਗੀਤ ਲਿਖਿਆ ਸੀਗਾ, ਉਹ ਤੁਹਾਡੇ ਨਾਲ ਇੱਕ ਦੋ ਸਟੈਂਜੇ ਸਾਂਝੇ ਕਰ ਦਿੰਦਾ। ਅਸੀਂ ਬੇਰੰਗੇ ਜਿਹੇ, ਅਸੀਂ ਬੇਰੰਗੇ ਜਿਹੇ ਦਿਲ ਰੰਗਾਂ ਸੰਗ ਲਾ ਬੈਠੇ, ਅਸੀਂ ਤੇਰੇ ਰੰਗੀ, ਅਸੀਂ ਤੇਰੇ ਰੰਗੀ ਆਪਣਾ ਆਪ ਰੰਗਾ ਬੈਠੇ, ਅਸੀਂ ਬੇਰੰਗੇ ਜਿਹੇ। ਅਸੀਂ ਜਿੱਧਰ ਨਜ਼ਰ ਘੁਮਾਈਏ ਵਾਰੇ ਜਾਈਏ ਜੀ, ਹੁਣ ਥਾਂ ਥਾਂ ਤੇਰੇ ਰੰਗਾਂ ਦੇ ਗੁਣ ਗਾਈਏ ਜੀ, ਗੁਣ ਗਾਈਏ ਜੀ। ਉਹ ਸਾਨੂੰ ਕੱਲੇ ਕੱਲੇ, ਸਾਨੂੰ ਕੱਲੇ ਕੱਲੇ ਰੰਗ ਚੋਂ ਦਿਸਣ ਖੁਦਾ ਬੈਠੇ, ਅਸੀਂ ਬੇਰੰਗੇ ਜਿਹੇ, ਅਸੀਂ ਬੇਰੰਗੇ ਜਿਹੇ ਦਿਲ ਰੰਗਾਂ ਸੰਗ ਲਾ ਬੈਠੇ, ਅਸੀਂ ਬੇਰੰਗੇ ਜਿਹੇ। ਇਹ ਰੰਗਾਂ ਦੀ ਵੀ ਦੇਖੀ ਅਜਬ ਕਹਾਣੀ ਏ, ਬੁੱਲੀ ਹਾਸਾ ਅੱਖੀਆਂ ਦੇ ਵਿੱਚ ਪਾਣੀ ਏ। ਅਸੀਂ ਹੱਸਦੇ ਹੱਸਦੇ, ਅਸੀਂ ਹੱਸਦੇ ਹੱਸਦੇ ਰੋਂਦੀ ਅੱਖ ਬਣਾ ਬੈਠੇ। ਅਸੀਂ ਬੇਰੰਗੇ ਜਿਹੇ, ਅਸੀਂ ਬੇਰੰਗੇ ਜਿਹੇ ਦਿਲ ਰੰਗਾਂ ਸੰਗ ਲਾ ਬੈਠੇ। ਅਸੀਂ ਬੇਰੰਗੇ ਜਿਹੇ। ਸਾਡੇ ਨੈਣਾਂ ਦੇ ਵਿੱਚ ਰੰਗ ਤੈਰਦੇ ਰਹਿੰਦੇ ਨੇ, ਸਾਨੂੰ ਨਦੀਆਂ ਰੁੱਖ ਪਹਾੜ ਬੜਾ ਕੁਝ ਕਹਿੰਦੇ ਨੇ, ਕਹਿੰਦੇ ਨੇ। ਅਸੀਂ ਵਾਂਗ ਪਰਿੰਦਿਆਂ, ਅਸੀਂ ਵਾਂਗ ਪਰਿੰਦਿਆਂ ਥਾਂ ਕੁਥਾਂ ਸਭ ਗਾ ਬੈਠੇ। ਅਸੀਂ ਬੇਰੰਗੇ ਜਿਹੇ। ਇਹ ਰੰਗਾਂ ਦੇ ਵਿੱਚੋਂ ਕੁਝ ਰੰਗ ਉਸ ਮਹਿਬੂਬ ਜਿਹੇ ਨੇ, ਮਹਿਬੂਬ ਜਿਹੇ ਨੇ। ਉਹਦੇ ਹਾਸੇ ਵਾਂਗੂ ਖਿੜਦੇ ਹਰ ਥਾਂ ਖੂਬ ਜਿਹੇ ਨੇ, ਖੂਬ ਜਿਹੇ ਨੇ। ਉਹਦੀ ਝਾਂਜਰ ਵਰਗਾ, ਉਹਦੀ ਝਾਂਜਰ ਵਰਗਾ ਰੰਗ ਅਸੀਂ ਛਣਕਾ ਬੈਠੇ। ਅਸੀਂ ਬੇਰੰਗੇ ਜਿਹੇ, ਅਸੀਂ ਬੇਰੰਗੇ ਜਿਹੇ ਦਿਲ ਰੰਗਾਂ ਸੰਗ ਲਾ ਬੈਠੇ। ਅਸੀਂ ਬੇਰੰਗੇ ਜਿਹੇ। ਸਾਨੂੰ ਸਮਝ ਨਹੀਂ ਪੈਂਦੀ ਪ੍ਰੀਤ ਕੀ ਲਾਜ ਬਣਾਈਏ ਜੀ, ਸਾਡਾ ਦਿਲ ਕਰਦਾ ਅਸੀਂ ਰੰਗਾਂ ਵਿੱਚ ਡੁੱਬ ਜਾਈਏ ਜੀ, ਡੁੱਬ ਜਾਈਏ ਜੀ। ਅਸੀਂ ਛੋਟੀ ਉਮਰੇ, ਅਸੀਂ ਭੋਲੀ ਉਮਰੇ ਰੰਗਾਂ ਨੂੰ ਪਰਨਾ ਬੈਠੇ। ਅਸੀਂ ਬੇਰੰਗੇ ਜਿਹੇ, ਅਸੀਂ ਬੇਰੰਗੇ ਜਿਹੇ ਦਿਲ ਰੰਗਾਂ ਸੰਗ ਲਾ ਬੈਠੇ। ਅਸੀਂ ਬੇਰੰਗੇ ਜਿਹੇ, ਅਸੀਂ ਤੇਰੇ ਰੰਗੀ ਆਪਣਾ ਆਪ ਰੰਗਾ ਬੈਠੇ। ਅਸੀਂ ਬੇਰੰਗੇ ਜਿਹੇ। ਇਸ ਤਰੀਕੇ ਨਾਲ ਮੈਨੂੰ ਸੀਗਾ ਥੋੜ੍ਹਾ ਬਹੁਤ।
ਤਾਂ ਬਹੁਤ ਹੀ ਵਧੀਆ ਅਸੀਂ ਸੁਣਿਆ ਜੀ, ਅਸੀਂ ਬੇਰੰਗੇ ਜਿਹੇ ਦਿਲ ਰੰਗਾਂ ਸੰਗ ਲਾ ਬੈਠੇ। ਤਾਂ ਮੈਂ ਉਮੀਦ ਕਰਦੀ ਹਾਂ ਤੁ- ਅ, ਤੁਸੀਂ ਵੀ ਦੇਖਿਆ ਤੇ ਸੁਣਿਆ, ਤੁਹਾਨੂੰ ਵੀ ਸਾਡੇ ਨਾਲ ਜਿੰਨਾ ਅਸੀਂ ਆਨੰਦ ਮਾਣਿਆ, ਤੁਸੀਂ ਵੀ ਇੰਨਾ ਹੀ ਆਨੰਦ ਮਾਣਿਆ ਹੋਏਗਾ। ਇੱਦਾਂ ਦੀਆਂ ਅਪਡੇਟਸ ਤੁਹਾਡੇ ਲੈ ਕੇ ਤੁਹਾਡੇ ਰੂਬਰੂ ਆਉਂਦੇ ਰਵਾਂਗੇ। ਦੇਖਦੇ ਰਹੋ J S D Punjab media. Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।